ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਆਪਣੀ ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ ਫਰਜ਼ ਸਮਝ ਕੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ। ਦੱਬ ਕੇ ਸ਼ੇਅਰ ਕਰ ਦਿਆ ਕਰੋ, ਹੋਰ ਵੀ ਕਿਸੇ ਦਾ ਫਾਇਦਾ ਹੋ ਜੇ, ਕੋਈ ਆਪਣੀ ਖਰੀਦਦਾਰੀ ਕਰ ਸਕੇ। ਅੱਜ ਦੀ ਵਿਜ਼ਿਟ ਪਿੰਡ ਮਾਣੇ ਮੱਲੀਆਂ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਸੱਜਣੋਂ ਪੱਟੀ। ਬਾਈ ਸ਼ੇਰੇ ਕੋਲ ਪਹੁੰਚੇ ਆ। ਤਿੰਨ ਐਨੀਮਲ ਇੱਥੋਂ ਵਿਖਾਵਾਂਗੇ ਚੰਗੇ ਦੁਧਾਰੂ। ਪੁੱਛਦੇ ਆ ਭਾਅ ਪਤਾ, ਜਾਇਜ਼ ਤੋਂ ਜਾਇਜ਼ ਕੀਮਤ ਦੇ ਵਿੱਚ ਤੁਹਾਨੂੰ ਖਰੀਦਦਾਰੀ ਕਰਾਉਣੇ ਆ। ਜੁੜੇ ਰਹੋ ਐਂਡ ਤੱਕ ਜੀ। ਬਾਈ ਸ਼ਮਸ਼ੇਰ ਸਿੰਘ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਕੀ ਹਾਲ ਜੋ?
ਚੜ੍ਹਦੀ ਕਲਾ ਭਰਾ।
ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ।
ਆ ਇੱਥੇ ਮੱਝਾਂ ਦੇ ਪਰਲੇ ਬੰਨੇ ਦੀਂਦਾ ਹੀ ਮਹਾ ਭਰਾ।
ਹਾਂ, ਨਹੀਂ ਵੱਡੀ ਝੋਟੀ ਮਹਾਰਾਜ, ਪਹਿਲੇ ਸੂਏ ਸੂਈ, ਪਹਿਲੇ ਸੂਏ ਜੀ।
ਹੈਂ? ਪੂਰਾ ਪੂਰਾ ਰਿਕਾਰਡ ਤੋੜਿਆ ਜੇ।
ਹਾਂਜੀ, ਰਿਕਾਰਡ ਵਾਲੀ ਆ ਗਏ।
ਹੈਂ? ਕਿਆ ਬਾਤ ਹੈ।
ਜੇ ਦੁੱਧ 16 17 ਕਿਲੋ ਨਾ ਦਿੱਤਾ ਤੇ ਫਿਰ ਦੇਣੀ ਵੀ ਨਹੀਂ।
ਪਹਿਲੋਂ ਐਡਰੈਸ ਕਰੀਏ ਨੋਟ ਹਨਾ?
ਹਾਂਜੀ।
ਪਹਿਲੋਂ ਐਡਰੈਸ ਕਰੀਏ ਨੋਟ।
ਐਡਰੈਸ ਪਿੰਡ ਮਾਣੇ, ਤਹਿਸੀਲ ਵੀ ਤਰਨਤਾਰਨ ਤੇ ਜ਼ਿਲ੍ਹਾ ਵੀ ਤਰਨਤਾਰਨ।
ਹਾਂ। ਹਾਂ। ਠੀਕ ਹੈ।
ਤੇ ਨੰਬਰ 9779721242।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਪੂਰੇ ਰਿਕਾਰਡ ਵਾਲੀ ਹੈ।
ਹਾਂਜੀ ਹਾਂਜੀ।
ਲਾਗੇ ਤੁਹਾਡੇ ਮੋਢੇ ਤੇ ਆਉਂਦੀ ਬਿਲਕੁਲ ਜਾਪਦੀ ਹਨਾ।
ਮੋਢੇ ਤੇ ਆਉਂਦੀ ਇਹ ਭਾਜੀ, ਇਹ ਨਹੀਂ ਕੋਈ ਪਲੂਣ ਹੀ ਆ, ਇਹ ਨਹੀਂ ਕੋਈ ਕਹਿ ਸਕਦਾ ਆਣ ਕੇ ਵੀ ਛੋਟੀ ਆ।
ਪਹਿਲਾਂ ਨੇ ਪਲੂਣ ਹੀ ਆ। ਕੱਟੀ ਆ ਤੇ ਕੱਟਾ ਦਿੱਤਾ।
ਕੱਟੀ ਦਿੱਤੀ, ਕੱਟਾ ਦਿੱਤਾ ਜੀ।
ਕੱਟਾ ਦਿੱਤਾ ਹੈ।
ਹਾਂਜੀ ਹਾਂਜੀ, ਹੋ ਗਏ 2 ਕੁ ਘੰਟੇ ਹੋ ਗਏ ਸੂਈ ਨੂੰ।
2 ਘੰਟੇ ਹੋ ਗਏ ਹਨਾ।
ਹਾਂ, ਜ਼ੋਰ ਪਾਉਣ ਵਾਲੀ ਹੈ।
ਠੀਕ ਹੈ, ਜ਼ੋਰ ਤੇ ਪਾਊਗੀ ਫਿਰ ਸਮੇਂ ਦੇ ਹਿਸਾਬ ਨਾਲ ਹੀ ਪਾਉਣੀ ਆ।
ਹਾਂਜੀ
ਬਾਕੀ ਬਣਦੀ ਥਾਂਦੀ ਚੰਗੀ ਆ ਨਾ ਥੱਲੋਂ।
ਹਾਂਜੀ ਹਾਂਜੀ, ਪਹਿਲਾਂ ਦੇ ਹਿਸਾਬ ਨਾਲ ਬਾਕੀ ਜਿੰਨਾ ਵਜਨ ਵੱਟਾ ਤੁਹਾਨੂੰ ਪਤਾ ਨੇ ਰਲ ਰਲ ਕੇ ਬਣ ਜਾਣਾ ਹੈ।
ਵਾਹ ਵਾਹ ਵਾਹ, ਨਹੀਂ ਪੂਰੀ ਬਣ ਗਈ ਹਨਾ, ਚੰਗੀ ਵਿਰਲ ਵੁਰਲ ਕੱਢ ਗਈ ਆ।
ਹਾਂਜੀ ਹਾਂਜੀ।
ਤੇ ਦੁੱਧ ਜ਼ਿਆਦਾ ਨਹੀਂ ਤੇ ਕਿੰਨਾ ਕੁ ਤੁਹਾਡੇ ਅੜਗੇ ਨਾਲ ਅੰਦਾਜ਼ਾ ਲਈਏ?
15 16 ਕਿਲੋ ਤੇ ਚਾਹੀਦਾ ਨਾ ਦੇਣਾ ਏਡੇ ਕੱਦ ਨੂੰ।
15 16 ਕਿਲੋ ਤੇ ਬੜੇ ਆਰਾਮ ਨਾਲ ਹਨਾ, 15 16 ਭਰਨਾ ਚਾਹੀਦਾ।
ਹਾਂਜੀ ਹਾਂਜੀ, ਭਰਨਾ ਚਾਹੀਦਾ ਜੀ।
ਹੂੰ ਹੂੰ
ਬਾਕੀ ਜਿੱਥੋਂ ਆਪਾਂ ਮਾਲ ਲਿਆ ਨਾ, ਬੜੇ ਟੌਪ ਦੇ ਨਗੀਨੇ ਹੀ ਆ।
ਵਾਹ ਵਾਹ, ਕੀ ਬਾਤ ਹੈ।
ਹਾਂਜੀ
ਵਿਰਲ ਬਹੁਤ ਹੈ ਸੱਜਣੋਂ ਲੱਗੀ, ਕੱਟੀ ਵੀ ਚੰਗੀ ਪਹਿਲਣ।
ਹਾਂਜੀ ਹਾਂਜੀ।
ਤੋਰਾ ਤਾਰਾ ਤੁਹਾਨੂੰ ਕਰਾਉਣੇ ਚੈੱਕ ਤੇ ਬਾਈ ਦੇ ਮੋਢੇ ਤੇ ਆਉਂਦੀ ਆ, ਤੋਰ ਦੋ ਲੰਮੀ।
ਬਾਕੀ ਭਾਜੀ ਇਹਦਾ ਇਹ ਚੱਕਰ ਜੋ ਠੰਡੀ ਠੰਡੀ ਏਡੀ ਆ, ਕਾਹਲੀ ਨਹੀਂ ਪੈਂਦੀ ਕਿਤੇ, ਇਹ ਨਹੀਂ ਵੀ ਰੱਸਾ ਛਡਾ ਕੇ ਆਉਣ ਨੂੰ ਭਾਜੂ, ਰੱਸਾ ਛਡਾ ਕੇ ਆਉਣ ਨੂੰ ਭਾਜੂ।
ਹੂੰ ਹਾਂ,
ਤੇ
ਜੇ ਤੇ ਬਾਈ ਕਹਿੰਦਾ ਵੇਗੀ ਠੀਕ ਆ, ਨਹੀਂ ਤੇ ਦੁੱਧ ਚਵਾ ਕੇ 14 15 ਦਵਾਂਗੇ ਹਨਾ।
ਹਾਂਜੀ, ਫਿਰ ਦਾਂਗੇ ਭਾਜੀ।
ਠੀਕ ਆ, ਇਹ ਵੀ ਗੱਲ ਤੁਹਾਡੀ ਸਹੀ ਆ ਕਿ 14 ਕਿਲੋ ਇਹਨੇ ਦੁੱਧ ਦੇਣਾ ਇਹਨੂੰ ਬੜੇ ਆਰਾਮਦਾਰੀ ਨਾਲ।
ਹਾਂਜੀ ਹਾਂਜੀ।
ਜਿੱਡਾ ਕੱਦ ਲੱਗਾ ਝੋਟੀ ਨੂੰ, ਪਿੱਠ ਪੁੜਾ ਵੀ ਚੰਗਾ ਲੱਗਾ, ਇਹ ਸਿੰਗੀ ਵੀ ਚੰਗੀ ਲੱਗੀ ਆ।
ਭਾਜੀ ਜੇ ਇਹਨੇ ਦਾ 13 14 ਕਿਲੋ ਦਿੱਤਾ ਤੇ ਫਿਰ ਦੇਣਾ ਕਿਹੜੀ ਮੈਂ ਨੇ।
ਵਾਹ ਵਾਹ ਵਾਹ, ਨਹੀਂ ਕੀ ਬਾਤ ਹੈ, ਟੌਪ ਕੁਆਲਿਟੀ ਬਿਲਕੁਲ ਓਕੇ।
ਹਾਂਜੀ ਹਾਂਜੀ ਹਾਂਜੀ, ਟੌਪ ਕੁਆਲਿਟੀ। ਬਾਕੀ ਤੁਸੀਂ ਰੋਜ਼ ਵੀਡੀਓ ਪਾਉਂਦੇ ਜੋ ਹੈਗਾ ਨਾ ਹੈ।
ਸਿਰਾ। ਨਹੀਂ ਨਹੀਂ ਪਾਈ ਆ, ਕੱਲ ਵੀ ਵੀਡੀਓ ਏਡੀ ਝੋਟੀ ਦੀ ਪਾਈ ਸੀ ਤੇ ਉਹ ਵੀ 15 ਕਿਲੋ ਦੀ ਗਰੰਟੀ ਦਿੰਦੇ ਸੀ ਵੀਰ ਹੋਣੀ ਫੌਜੀ ਸਾਹਿਬ।
ਹਾਂਜੀ ਹਾਂਜੀ ਹਾਂਜੀ
ਇਹ ਵੀ 14 15 ਬੜੇ ਆਰਾਮ ਨਾਲ ਭਰ ਜਾਣਾ, ਭਾਵੇਂ ਪਹਿਲਾਂ ਨੇ ਹਨਾ, ਨਸਲ ਵਾਲੀ ਹੈ ਨਾ ਝੋਟੀ।
ਹਾਂਜੀ।
ਮਾਲਵੇ ਬਿਲਟ ਦੀ ਲਿਆਂਦੀ ਜਾਪਦੀ ਕਿਤੇ।
ਹਾਂਜੀ ਹਾਂਜੀ, ਉਧਰ ਦੀ ਸਾਰੀਆਂ ਮੱਝਾਂ ਹੀ ਭਾਜੀ ਉਹਨਾਂ ਕੋਲ ਉਧਰ ਦੀਆਂ।
ਉਧਰ ਦੀਆਂ ਨਾ।
ਜਿੱਥੋਂ ਆਪਾਂ ਲਈ ਆ ਨਾ, ਸਾਰੀਆਂ ਮੱਝਾਂ ਚੜ੍ਹਦੇ ਤੋਂ ਚੜ੍ਹਦੀ ਆ।
ਹਾਂ ਹਾਂ,
ਪਹਿਲਣ ਝੋਟੀ ਦਾ ਕਾਹਦੀ ਏਡਾ ਏ।
ਵਿਰਲ ਵਿਖਾਇਓ ਪੂਛ ਪਾਛ ਫੜ ਕੇ ਕਰਾ ਚੰਗੀ ਤਰ੍ਹਾਂ।
ਲਓ ਜੀ,
ਕਿਆ ਬਾਤ ਹੈ ਹਨਾ। ਨਹੀਂ, ਪੂਰੇ ਕੋਕੇ ਜੜੀ ਬੈਠੀ ਆ।
ਅਸੀਂ ਨਾ ਅਸੀਂ ਬਾਹਰ ਕੰਮ ਕਰਨ ਡਏ ਹਾਂ, ਹਜੇ ਅਸੀਂ ਆਨੇ ਹਾਂ 2-4 ਦਿਨ ਲੈ ਜੂਗੀ।
ਅੱਛਾ,
ਗਰਮੀ ਕਰਕੇ 2-4 ਦਿਨ ਘੱਟ ਵੱਧ ਵੀ ਸੂ ਸਕਦਾ।
ਸੂ ਸਕਦਾ।
ਹਾਂਜੀ ਹਾਂਜੀ, ਤੇ
ਜੀਂਦੀ ਰਵੇ ਚਲੋ ਕਰਮਾਂ ਵਾਲੀ।
ਹਾਂਜੀ ਹਾਂਜੀ,
ਤੇ ਬਾਈ ਜੀ ਇਹਦੀ ਫਿਰ ਕੀਮਤ ਕੀ ਕਰ ਦਈਏ?
ਦੇ ਦਈਏ 1.60 ਦੀ।
ਮੁੱਲ ਤੇ ਜਾਇਜ਼ ਆ, ਗਲਤ ਨਹੀਂ, ਮੁੱਲ ਤੇ ਜਾਇਜ਼ ਆ, ਕਿਉਂਕਿ ਅਸੀਂ ਐ ਬੰਨੇ ਤੁਸੀਂ ਉਸ ਬੰਨੇ, ਤੇ ਬਿਲਕੁਲ ਮਾੜਾ ਜਿਹਾ ਧੌਣ ਹੀ ਦੇ ਦੀ ਹਿਸਾਬ ਨਾਲ ਜਵਾਨ ਆ ਝੋਟੀ, ਪਰ ਪਿਆਰ ਮੁਹੱਬਤ ਕਰ ਦਈਏ,
ਹਾਂਜੀ ਹਾਂਜੀ ਹਾਂਜੀ, ਹਾਂ ਹਾਂਜੀ ਹਾਂਜੀ ਹਾਂਜੀ, 1.55 ਹੀ ਦੇ ਦਈਏ।
ਹੋਰ ਕਰ ਦਈਏ ਡੇਢ ਦੀ ਹਾਂ ਤੇ ਨਾ ਹੀ ਕਰ ਦਈਏ ਹਨਾ।
ਹੋਰ ਤੁਸੀਂ ਦੱਸਣਾ ਹੁਣ। ਚਲੋ ਦੇ ਦਾਂਗੇ ਦੇ ਦਾਂਗੇ ਡੇਢ ਦੀ।
ਜੀਂਦੀ ਰਵੇ 1.5 ਲੱਖ ਦੇ ਵਿੱਚ ਸੱਜਣੋ।
ਬਾਕੀ ਭਾਜੀ ਇਹ ਬੇਨਤੀ ਆ ਵੀ ਜਿਹੜਾ ਕੋਈ ਭੈਣ ਭਰਾ ਆਊਗਾ, ਇਹ ਆਣ ਕੇ ਆਖੂ ਨਹੀਂ ਕੱਦ ਛੋਟਾ ਹੈ ਤੇ ਰਾਜੀ ਨਹੀਂ ਆ, ਸਿੰਗ ਨਹੀਂ ਨਿੱਕਾ ਜਾਂ ਥੱਲਿਓਂ ਨਹੀਂ ਪੱਧਰ।
ਕੱਦ ਨਹੀਂ ਛੋਟਾ ਹਨਾ, ਰਾਜੇ ਵੀ ਫੁੱਲ। ਹਾਂ, ਸਾਰਾ ਕੁ ਲਾ ਦਿਓ ਮਾੜੀ ਜੀ ਕਰਮਾਂ ਵਾਲੀ ਨੂੰ।
ਤੇ ਬਾਕੀ ਚੱਕਰ ਇਹ ਆ ਵੀ ਝੋਟੀ ਖਰੀ ਆ ਜਿੰਨੀ ਆ।
ਓਕੇ, ਥਣ ਵੀ ਬੜਾ ਚੰਗਾ ਲੱਗਾ, ਥਣ ਵੀ ਸੱਜਣੋ ਦੂਜਣਾ ਵਾਲਾ ਝੋਟੀ ਨੂੰ, ਭਾਵੇਂ ਪਲੂਣ ਆ, ਕੱਦ ਵਜਨ ਤੁਸੀਂ ਆਪ ਹੀ ਵੇ।
ਹਾਂਜੀ ਹਾਂਜੀ ਹਾਂਜੀ, ਤੇ ਬਾਕੀ ਬੱਚਾ ਲਾ ਕੇ ਆਪਾਂ ਮਾੜੀਆਂ ਧਾਰਾਂ ਧੂਰਾਂ ਮਾਰੀਆਂ ਏ, ਮਾੜਾ ਮੋਟਾ 19 21 ਜੀ ਵੀ ਮਾੜੀ ਮੋਟੀ ਕੀਤੀ, ਕੋਈ ਕਹਿੰਦੀ ਨਹੀਂ ਕੁਛ, ਭਾਵੇਂ ਉਸ ਤਰ੍ਹਾਂ ਭਾਵੇਂ ਇੱਧਰ ਵੇਖੋ, ਇਸ ਤਰ੍ਹਾਂ ਹੱਥ ਫੇਰੀ ਜਾਵੇ।
ਓਕੇ ਆ।
ਇੱਧਰ ਵੇਖੋ, ਇੱਧਰ ਵੇਖੋ।
ਨਹੀਂ ਕਹਿਣਾ ਝੋਟੀ ਸੀਲ ਆ, ਇਹ ਨਸਲ ਕੁਆਲਿਟੀ ਦੀ ਝੋਟੀ ਆ।
ਹਾਂਜੀ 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 ਹਾਂਜੀ,
ਤੇ ਦੂਜੇ ਨੰਬਰ ਤੇ ਆ ਗਈ ਤੋਕੜ ਗੱਭਣ।
ਇਹ ਭਾਜੀ 5 ਕਿਲੋ ਦੁੱਧ ਜੋ ਤੇ 2 ਮਹੀਨਿਆਂ ਦੀ ਚੈੱਕ ਪਾਸ, ਬੱਚਾ ਨਹੀਂ ਹੈਗਾ, ਚੈੱਕ ਪਾਸ, 5 ਕਿਲੋ ਦੁੱਧ ਉੱਥੇ ਚੋ ਕੇ ਲਿਆਂਦੀ ਪਹਾੜੇ ਤੇ, ਹੁਣ ਟੀਕਾ ਵੀ ਲੈ ਸਕਦੀ ਆ।
ਬੱਚਾ 2 ਮਹੀਨਿਆਂ ਦੀ ਚੈੱਕ ਪਾਸ ਤੇ 5 ਕਿਲੋ ਦੁੱਧ ਸੂਆ। ਚਲੋ ਤੋਰੋ।
ਹਾਂਜੀ ਹਾਂਜੀ, ਐਵੇਂ ਗਲਤ ਗੱਲ ਕਰੀਏ ਕੋਈ ਫਾਇਦਾ ਨਹੀਂ ਹੈਗਾ।
ਨਹੀਂ ਨਹੀਂ, ਠੀਕ ਆ ਜੀ, ਗੱਲ ਖਰੀ ਦਾ ਫਾਇਦਾ।
ਹਾਂਜੀ, ਤੇ ਸਵੇਰ ਦੀ ਆਈ ਏ ਅੱਜ, ਥੋੜੀ ਜਿਹੀ ਕਾਹਲੀ ਪਈ ਜਾਂਦੀ ਆ।
ਇੱਕ ਝੂਠ ਨਾਲ 100 ਝੂਠ ਮਾਰਨਾ ਪੈਂਦਾ, ਇੱਕ ਝੂਠ ਦੇ ਨਾਲ 100 ਝੂਠ ਮਾਰਨਾ ਪੈਂਦਾ।
ਹਾਂਜੀ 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 ਹਾਂਜੀ,
ਤੇ ਜੇ ਗੱਲ ਕੀਤੀ ਹੋਵੇ ਖਰੀ ਤੇ ਝੂਠ ਦੀ ਲੋੜ ਹੀ ਨਹੀਂ ਆ।
ਝੂਠ ਮਾਰਨਾ ਕਿਉਂ ਆ?
ਹਾਂ, ਗੱਲ ਖਰੀ ਕਰੇ ਹਮੇਸ਼ਾ, ਜਿਹੜੀ ਸੱਚ ਨਾਲ ਜਾਣਾ ਹੈ।
ਝੂਠ ਕਾਹਤੋਂ ਮਾਰਨਾ ਆਪਾਂ?
ਹਾਂ,
ਓ ਯਾਰ।
ਕੋਈ ਨਹੀਂ, ਲੈ ਜਾਓ। ਡਰਦੀ ਪਈ ਆ ਨਾ ਮੋਟਰਸਾਈਕਲ ਦੇ ਖੜਾਕ ਤੋਂ ਸੱਜਣੋਂ, ਡਰਦੀ ਆ, ਚਲੋ ਕੋਈ ਗੱਲ ਨਹੀਂ। ਤੇ ਤੋਕੜ ਗੱਭਣ ਆ ਨਾ,
ਹਾਂਜੀ, ਤੋਕੜ ਗੱਭਣ।
2 ਮਹੀਨਿਆਂ ਦੀ ਚੈੱਕ ਪਾਸ ਹੈ ਨਾ, 5 ਕਿਲੋ ਦੁੱਧ ਤੇ ਬੱਚਾ ਨਹੀਂ ਹੈਗਾ।
ਹਾਂਜੀ, ਤੇ 5 ਕਿਲੋ ਦੁੱਧ। ਹਾਂਜੀ ਹਾਂਜੀ,
ਝੋਟੀ ਪੂਰੀ ਸ਼ੌਕੀਨ ਸ਼ਕਾਨ ਆ ਨਾ। ਚਲ ਕੋਈ ਨਹੀਂ, ਉੱਥੇ ਕਰਾਂ ਆਪਾਂ ਨਾ ਵਿਖਾ ਲਾਂਗੇ, ਕੋਈ ਨਹੀਂ, ਲਾਇਓ ਪ੍ਰੇਮ ਨਾਲ ਲਾਇਓ। ਇਹ ਆ ਕਿ ਉਹ ਖੜਕਾ ਮੋਟਰਸਾਈਕਲ ਦਾ ਆ ਗਿਆ ਕਰਕੇ ਤੇ ਉਹਨੇ ਡਰੀ ਗਈ ਆ ਤੇ ਡਰ ਗਈ, ਕੋਈ ਗੱਲ ਨਹੀਂ। ਪ੍ਰੇਮ ਨਾਲ, ਪ੍ਰੇਮ ਨਾਲ।
ਲਓ ਜੀ, ਬਾਕੀ ਮਿਲ ਮੁੱਲ ਤੋਂ ਕੋਈ ਚੱਕਰ ਨਹੀਂ ਆ, ਠੰਡੀ ਆ ਨਾ, ਬਿਲਕੁਲ ਓਕੇ ਆ।
ਉਦਾਂ ਚੋ ਕੇ ਲਿਆਂਦੀ ਪਹਾੜੇ ਤੇ ਕੁਛ ਨਹੀਂ ਆਂਦੀ, ਦੋ ਡੰਗ ਚੋਈ ਆ, ਜੇ ਦਿਹਾੜੀ ਡੰਗ ਕਰ ਵੀ ਜਾਵੇ।
ਹਾਂ, ਥਣ ਵੀ ਚੰਗਾ ਲੱਗਾ।
ਤੇ ਬਾਕੀ ਭਾਜੀ ਮੁੱਲ ਬੜਾ ਜਾਇਜ਼ ਜੋ।
ਤੇ ਮੋਟਰਸਾਈਕਲ ਦੇ ਖੜਾਕ ਤੋਂ ਸੱਜਣੋਂ ਡਰ ਗਈ, ਤੁਹਾਨੂੰ ਰਿਕੁਐਸਟ ਆ, ਕਿਉਂਕਿ ਉਂਝ ਝੋਟੀ ਠੰਡੀ ਆ, ਮਿੱਠੀ ਆ, ਥਣ ਥੁਣ ਬਿਲਕੁਲ ਸਾਫ਼ ਆ, ਬੈਕਗ੍ਰਾਉਂਡ ਤੁਸੀਂ ਵੇਖ ਸਕਦੇ, ਫੇਸ ਕੁਆਲਿਟੀ ਵੀ ਚੰਗੀ ਆ ਤੇ ਰੇਟ ਬੜਾ ਜਾਇਜ਼ ਆ, ਤੁਹਾਡੇ ਮਨ ਨੂੰ ਜ਼ਰੂਰ ਲੱਗੂਗੀ ਭਾਵੇਂ ਤੋਕੜ ਆ।
ਹਾਂਜੀ ਹਾਂਜੀ, ਰੇਟ 65,000 ਰੁਪਈਆ ਮੁੱਲ ਜੀ।
ਹਾਂਜੀ ਦੱਸੋ। ਠੀਕ ਆ, ਜੈਸ ਨੂੰ ਕਿੰਨੇ ਦੀ ਕਰ ਦਈਏ?
ਹਾਂਜੀ, ਦੇ ਦਈਏ 61,000 ਦੀ।
61 ਦੀ?
ਹਾਂ, ਚਲੋ 60 ਦੀ ਕਰ ਦਿੰਦੇ।
60 ਦੀ ਨਾ ਕਰ ਦਈਏ, ਹਨਾ?
ਹਾਂਜੀ, ਨਹੀਂ ਕੋਈ ਗੱਲ ਨਹੀਂ, ਨਹੀਂ ਅੜਦੀ ਇਹ ਮਨਾ ਨਹੀਂ ਰੇੜਦੀ ਸੰਧੂ ਸਾਹਿਬ, ਰੇੜੂ ਕਿਧਰ?
ਹਜ਼ਾਰ ਨਾ ਮੈਂ ਅੜਦੀ ਫਿਰੂ ਕਿਤੇ, ਤੇ 60 ਨਾਲ ਰਿੜ ਕੇ ਜੇ ਭਾਜੂਗੀ। ਠੀਕ ਆ, ਨਹੀਂ ਰਿੜ ਜੂਗੀ, ਗਾਂ ਆਪੇ ਵਿਕਦੀ ਫਿਰੂਗੀ 60 ਨਾਲ।
ਹਾਂਜੀ ਹਾਂਜੀ, ਉਹ ਤੇ ਵਿਕ ਜੂਗੀ, ਉਹ ਤੇ ਤੁਸੀਂ ਸਿਆਣੇ ਹੋ।
ਠੀਕ ਆ, ਤੇ ਇਹ ਆ ਗਈ ਗੱਬਣ ਗਊ ਹਨਾ, ਪਲੂਣ ਆ ਗਈ।
ਇਹ ਪਹਿਲੇ ਸੂਏ ਪਲੂਣ, ਹਾਂ ਮੂੰਹ ਤਾਂ ਮੇਰੇ ਹਿਸਾਬ ਨਾਲ ਵੇਖੇ ਨਹੀਂ ਫੜ ਕੇ, ਪਿਓ ਜਮਰਾ ਜਵਾਨ ਵੀ ਹੋ ਸਕਦੀ ਆ, ਛਿੱਗੀ ਵੀ ਹੋ ਸਕਦੀ, ਫੜ ਕੇ ਨਹੀਂ ਵੇਖਿਆ ਮੈਂ ਤੁਹਾਨੂੰ ਝੂਠ ਮਾਰ।
ਠੀਕ ਆ, ਮੂੰਹ ਤੋਂ ਚੌਗੀ ਆ ਜਾਂ ਛਿੱਗੀ ਆ? ਬਾਕੀ ਢਿੱਲ ਢੁੱਲ ਬੜੀ ਆ, ਕਰਾਂ ਵੇਖੋ, ਖਾਓ ਮੜੀ ਜੀ। ਵਾਹ ਵਾਹ ਵਾਹ।
ਡਰਦੀ ਬੜੀ ਕੁੜੀ ਨਾ, ਆਇਆ ਜਦੋਂ ਮਾਲ ਹੁੰਦਾ ਉਹ ਡਰਦਾ। ਟਿੱਪਣ ਤੱਪਣ ਲੱਗਿਆ ਨਹੀਂ ਕੁਝ ਵੀ ਆਂਦੀ, ਭਾਵੇਂ ਜਿੱਦਾਂ ਮਰਜ਼ੀ ਹੱਥ ਲਾ ਕੇ ਆਇਆ, ਜਿੱਦਾਂ ਮਰਜ਼ੀ ਕੋਈ ਪੰਗਾ ਪਾ ਕੇ ਟਿੱਪੇ।
ਚਲੋ ਕੋਈ ਨਹੀਂ, ਚਲੋ ਖੋਲੋ ਕੋਈ ਨਹੀਂ।
ਥੋੜੇ ਜਿਹੇ ਨਾ ਡੰਗਰ ਜਦੋਂ ਆਉਂਦਾ ਇਹ ਥੋੜੇ ਤੁਹਾਨੂੰ ਪਤਾ ਡਰ ਜਾਂਦਾ ਹੈ।
ਸਮਾਂ ਕਿੰਨਾ ਕੁ ਰਹਿ ਗਿਆ ਸੂਣ ਦੇ ਵਿੱਚ?
ਇਹ 8 ਕੁ ਦਿਨ ਤੇ ਲੈ ਜੂ।
ਠੀਕ ਆ,
ਹਾਂਜੀ, ਬਾਕੀ ਵੈੜ ਬਣੂ ਚੰਗੀ।
ਬੋਦੀ ਵਾਲੀ ਆ ਨਾ ਮੱਛੀ।
ਹਾਂਜੀ, ਬੋਦੀ ਵਾਲੀ ਵੱਛੀ ਆ। ਬਾਕੀ ਕੱਦ ਵਜਨ ਬੜਾ ਜ਼ਿਆਦਾ, ਰਾਜੀ ਬੜੀ ਜ਼ਿਆਦੀ ਆ।
ਰਾਜੀ ਵੀ ਫੁੱਲ ਆ, ਕੱਦ ਵਜਨ ਵੀ ਫੁੱਲ ਹੈ ਨਾ।
ਹਾਂਜੀ ਹਾਂਜੀ ਹਾਂਜੀ
ਠੀਕ ਆ, ਵਿਰ ਵੁਰਲ ਚੰਗੀ ਲੱਗੀ ਵੱਛੀ ਨੂੰ, ਥਣ ਮੁੱਠੀ ਵਾਲਾ ਆਊਗਾ, ਬੈਕਗ੍ਰਾਉਂਡ ਸਾਰੀ ਬਾਹਰ ਨੂੰ ਕੱਢੂਗੀ ਹਨਾ।
ਹਾਂਜੀ ਹਾਂਜੀ ਹਾਂਜੀ, ਪੂਰਾ ਮੁੱਠੀ ਆ ਖਾਣ ਵਧੀਆ ਜੀ। ਹਾਂਜੀ ਹਾਂਜੀ।
ਲਓ ਜੀ, ਥਾਂ ਬਾਈ ਦਾ ਉੱਚਾ ਨੀਵਾਂ ਜਿਹਾ, ਇਸ ਕਰਕੇ ਥੋੜਾ ਜਿਹਾ ਬਾਹਰ ਡੰਗਰ ਸੌਖਾ ਹੋ ਜਾਂਦਾ ਤੋਰਨਾ। ਲੈ ਆਓ, ਮੋੜ ਲਿਆਓ। ਲਓ ਜੀ, ਲਓ ਜੀ।
ਆਓ।